ਸਰ, ਕੀ ਨਾਮ ਹੈ ਜੀ, ਕੀ ਡੈਜ਼ਿਗਨੇਸ਼ਨ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਟੌਹੜਾ, ਮੈਨੇਜਰ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਤੋਂ। ਮਿਤੀ 23 ਤਰੀਕ ਨੂੰ ਪਰਸੋਂ ਸ਼ਾਮ ਨੂੰ 9:30 ਵਜੇ ਇੱਕ ਲਾਪਰਾ ਪਿੰਡ ਦਾ ਬੰਦਾ ਸਾਡੇ ਲੰਗਰ ਹਾਲ ਵਿੱਚ ਆਉਂਦਾ ਪ੍ਰਸ਼ਾਦਾ ਛਕਣ ਵਾਸਤੇ। ਉਸਦੇ ਹੱਥ ਵਿੱਚ ਇੱਕ ਦੋ ਲਿਫਾਫੇ ਫੜੇ ਹੁੰਦੇ ਨੇ। ਉਹ ਸਾਡੇ ਸੇਵਾਦਾਰਾਂ ਨੂੰ ਕਹਿੰਦਾ ਕਿ ਵੀ ਮੈਂ ਹੌਸਪੀਟਲ ਜਾਣਾ ਸੀ ਲੰਗਰ ਲੈ ਕੇ, ਪਰ ਮੈਂ ਉੱਥੇ ਜਾ ਨਹੀਂ ਸਕਿਆ, ਇਸ ਕਰਕੇ ਮੇਰਾ ਜੋ ਪ੍ਰਸ਼ਾਦਾ ਹੈ ਇਹ ਆਪਣੇ ਲੰਗਰ ਦੇ ਵਿੱਚ ਪਾ ਲਓ ਤੁਸੀਂ। ਸਾਡੇ ਜਿਹੜੇ ਉੱਥੇ ਸੇਵਾਦਾਰ ਸਾਡੇ ਸੀ ਅਤੇ ਸੇਵਾ ਕਰ ਰਹੇ ਸੀ ਹੋਰ ਬੰਦੇ ਬਾਹਰੋਂ ਪ੍ਰਾਈਵੇਟ, ਉਹਨਾਂ ਨੇ ਪ੍ਰਸ਼ਾਦਿਆਂ ਵਾਲਾ ਪੋਣਾ ਇਸ ਕੋਲੋਂ ਫੜ ਲਿਆ ਅਤੇ ਇੱਕ ਡੋਲਾ ਸੀ ਇਹਦੇ ਕੋਲੇ ਸਬਜ਼ੀ ਵਾਲਾ, ਉਹ ਪਕੜ ਲਿਆ। ਉਹ ਪਕੜ ਕੇ ਲਿਆ ਕੇ ਜਦੋਂ ਖਾਲੀ ਪਈ ਬਾਲਟੀ ਵਿੱਚ ਇਹਨਾਂ ਨੇ ਉਹ ਪਾਇਆ ਤਾਂ ਉਸ ਦੇ ਵਿੱਚ ਉਹਨਾਂ ਨੂੰ ਇੰਝ ਮਹਿਸੂਸ ਹੋਇਆ ਵੀ ਇਹ ਮਾਸ ਹੈ, ਮੀਟ ਬਣਿਆ ਹੋਇਆ ਸੀ, ਰਿੱਝਿਆ ਹੋਇਆ ਮੀਟ ਸੀਗਾ ਉਸ ਦੇ ਵਿੱਚ ਡੋਲੇ ਦੇ। ਉਸੇ ਟਾਈਮ ਇਹਨਾਂ ਨੇ, ਮੈਂ ਉਸ ਦਿਨ ਛੁੱਟੀ 'ਤੇ ਸੀਗਾ, ਸਾਡੇ ਐਡੀਸ਼ਨਲ ਮੈਨੇਜਰ ਸਰਦਾਰ ਹਰਦੀਪ ਸਿੰਘ ਜੀ ਉਸ ਦਿਨ ਹਾਜ਼ਰ ਸੀ, ਮੀਤ ਮੈਨੇਜਰ, ਅਕਾਊਂਟੈਂਟ, ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਉਸੇ ਟਾਈਮ ਜਦੇ ਬੰਦੇ ਨੂੰ ਭੱਜਣ ਨਹੀਂ ਦਿੱਤਾ, ਉਹਨੂੰ ਫੜ ਲਿਆ ਅਤੇ ਫੜ ਕੇ ਪੁਲਿਸ ਨੂੰ ਇਨਵੋਲਵ ਕਰ ਦਿੱਤਾ। 5-7 ਮਿੰਟਾਂ ਦੇ ਵਿੱਚ ਵੀ ਡੇਹਲੋਂ ਤੋਂ ਅੱਗੇ ਪੁਲਿਸ ਪਹੁੰਚ ਗਈ ਹੈ ਅਤੇ ਪੁਲਿਸ ਨੇ ਆ ਕੇ ਉਸ ਬੰਦੇ ਨੂੰ ਫੜ ਲਿਆ। ਅਤੇ ਅਗਲੀ ਘਟਨਾ ਮੈਂਬਰ ਸਾਹਿਬ ਨੂੰ ਪਤਾ, ਇਹਨਾਂ ਨੂੰ ਅਸੀਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸ ਦਿੱਤੀ ਹੈ, ਸੁੱਖੀ ਸਾਹਿਬ ਨੂੰ, ਇਹ ਤੁਹਾਨੂੰ ਦੱਸਣਗੇ।
ਪਹਿਲਾਂ ਇੱਕ ਸਵਾਲ ਹੈ ਜੀ, ਛੋਟਾ ਜਿਹਾ ਸਵਾਲ ਹੈ ਕਿ ਵੀ ਤੁਸੀਂ ਕੋਈ ਮਾਮਲਾ ਦਰਜ ਕਰਵਾਇਆ ਸੀ, ਉਹਦੀ ਕੰਪਲੇਂਟ ਜਿਹੜੀ ਸੀ ਪੁਲਿਸ ਨੂੰ ਦੇਣ ਤੋਂ ਬਾਅਦ ਕੋਈ ਕੰਪਲੇਂਟ ਵੀ ਕਰਵਾਈ ਸੀ ਤੇ ਜੇ ਉਹ ਵਾਕਈ ਮੀਟ ਸੀ?
ਕੋਈ ਸਵਾਲ ਜਵਾਬ ਦੱਸ ਦਿਓ ਜੀ। ਹਾਂਜੀ ਹਾਂ, ਦੇਖਿਆ ਜੀ ਬੰਦਿਆਂ ਨੇ, ਮੀਟ ਸੀਗਾ ਉਹਦੀ। ਉਸਦੀ ਸਾਡੇ ਮੈਨੇਜਰ ਸਾਹਿਬ ਨਾਲ ਖੜ੍ਹੇ ਨੇ, ਇਹਨਾਂ ਨੇ ਵੀਡੀਓ ਬਣਾਈ ਹੈ ਅਤੇ ਪੁਲਿਸ ਨੂੰ ਵੀ ਚੈੱਕ ਕਰਵਾਇਆ, ਪੁਲਿਸ ਨੇ ਵੀ ਪੁਸ਼ਟੀ ਕੀਤੀ ਹੈ ਵੀ ਇਹ ਮੀਟ ਬਣਿਆ ਹੋਇਆ। ਉਸ ਤੋਂ ਬਾਅਦ ਉਹਨੂੰ ਥਾਣੇ ਦਿੱਤਾ, ਮੈਨੇਜਰ ਸਾਹਿਬ ਉਹਨੀ ਨਾਲ ਗਏ, ਉੱਥੇ FIR ਦਰਜ ਕਰਾਈ ਇਹਨਾਂ ਨੇ ਬਾਏ ਨੇਮ ਉਸ ਦੇ ਉੱਪਰ, ਪਰਚਾ ਕਟਵਾਇਆ। ਰਾਤ ਨੂੰ ਹੀ 11:30 11:45 ਵਜੇ ਉਹਦੇ 'ਤੇ ਪਰਚਾ ਹੋ ਗਿਆ, ਕੱਟਿਆ ਗਿਆ ਉਸ ਬੰਦੇ 'ਤੇ। ਸਵੇਰੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ।
ਸਰ।
ਸਰ, ਕੀ ਮਸਲਾ ਹੈਗਾ ਅੱਜ ਜਿਹੜੀ ਪ੍ਰੈਸ ਕਾਨਫਰੰਸ SGPC ਵੱਲੋਂ ਕੀਤੀ ਗਈ?
ਸਾਡੇ ਧਿਆਨ ਵਿੱਚ ਇੱਕ ਜਿਹੜਾ ਮੈਟਰ ਸਾਡੇ ਮੈਨੇਜਰ ਸਾਹਿਬ ਨੇ ਤੁਹਾਨੂੰ ਦੱਸਿਆ ਸਾਰਿਆਂ ਨੂੰ, ਉਹਦੇ ਸੰਬੰਧੀ ਅਸੀਂ ਇੱਕ ਤਾਂ ਆਪਣਾ ਪੱਖ ਦੱਸਣ ਦੇ ਲਈ, ਇੱਕ ਸੰਗਤ ਨੂੰ ਇਸ ਗੱਲ ਪ੍ਰਤੀ ਜਾਗਰੂਕ ਕਰਨ ਦੇ ਲਈ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਹੈ, ਕਿਉਂਕਿ ਜੇਕਰ ਅਸੀਂ ਆਪਣਾ ਪੱਖ ਨਹੀਂ ਦੱਸਦੇ ਤਾਂ ਕਈ ਤਰ੍ਹਾਂ ਦੀਆਂ ਅਫਵਾਹਾਂ ਬਾਜ਼ਾਰਾਂ 'ਚ ਜਨਮ ਲੈਂਦੀਆਂ ਨੇ। ਸਭ ਤੋਂ ਪਹਿਲੀ ਗੱਲ ਇਹ ਆ ਕਿ ਗੁਰੂ ਘਰਾਂ ਦੇ ਉੱਤੇ ਔਰ ਸਿੱਖੀ ਸਿਧਾਂਤਾਂ 'ਤੇ ਹਮਲੇ, ਇਹ ਕੋਈ ਹੁਣ ਨਵੀਂ ਗੱਲ ਨਹੀਂ, ਇਹਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਹੈ। ਹੁਣ ਉਹ ਸਾਜ਼ਿਸ਼ ਦੇ ਵਿੱਚ ਕੌਣ ਕੌਣ ਹੈ, ਇਹ ਸਮੇਂ ਦੇ ਨਾਲ ਪਤਾ ਲੱਗੂਗਾ।
ਅਸੀਂ ਇੱਕ ਗੱਲ ਸਮਝਦੇ ਹਾਂ ਕਿ ਸਰਕਾਰਾਂ ਦਾ ਇਸ ਪ੍ਰਤੀ ਉਦਾਸੀਨ ਰਵੱਈਆ ਤੇ ਜਿੰਨੇ ਕੁ ਹੁਣ ਤੱਕ ਦੇ ਕਾਨੂੰਨ ਦੀਆਂ ਧਾਰਾਵਾਂ ਇਹਨਾਂ ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਬਣੀਆਂ ਨੇ, ਉਹ ਬਿਲਕੁਲ ਨਾਕਾਫੀ ਨੇ। ਤੇ ਜਿਹੜੇ ਸ਼ਰਾਰਤੀ ਅਨਸਰ ਤੇ ਉਹਨਾਂ ਸ਼ਰਾਰਤੀ ਅਨਸਰਾਂ ਦੇ ਪਿੱਛੇ ਛੁਪੇ ਹੋਏ ਘਿਨਾਉਣੇ ਸ਼ੈਤਾਨੀ ਦਿਮਾਗ, ਉਹ ਇਹਨਾਂ ਕਾਨੂੰਨ ਦੀਆਂ ਧਾਰਾਵਾਂ ਨਾਲ ਖੇਡ ਰਹੇ ਆ। ਅਸੀਂ ਕਿੰਨਾ ਕੁ ਸਮਾਂ ਸਾਡੇ ਉੱਤੇ ਚੜ੍ਹ ਕੇ ਹਮਲਾ ਕਰਨ ਵਾਲਿਆਂ ਨੂੰ ਅਸੀਂ ਇਸ ਗੱਲ ਦੇ ਨਾਲ ਡੱਕਰਦੇ ਰਵਾਂਗੇ ਕਿ ਚੜ੍ਹ ਕੇ ਆਏ ਨੂੰ ਤੇਗ ਪੱਕੀ? ਕਿੰਨਾ ਕੁ ਸਮਾਂ? ਜੇ ਤਾਂ ਅਸੀਂ ਕਿਸੇ ਆਏ ਨੂੰ ਸਾਡੇ ਸ਼ਰਧਾਲੂਆਂ ਹੱਥੋਂ, ਸਿੰਘਾਂ ਹੱਥੋਂ ਕਿਸੇ ਦਾ ਕੋਈ ਉਹਨੂੰ ਪਾਰ ਬੁਲਾ ਦਿੱਤਾ ਜਾਂਦਾ ਹੈ, ਤਾਂ ਵੀ ਸਾਡੇ ਉੱਤੇ ਦੋਸ਼ ਕਿ ਦੇਖੋ ਜੀ ਉਹਨੂੰ ਜਿਉਂਦਾ ਰੱਖਣਾ ਸੀ, ਉਹਦੇ ਕੋਲੋਂ ਪਤਾ ਕਰਨਾ ਸੀ, ਉਹਨੇ ਕਿਉਂ ਕੀਤਾ, ਕਿਵੇਂ ਕੀਤਾ। ਇਹ ਕੀ ਇਹ ਡਿਊਟੀ ਸਾਰੀ ਸਾਡੀ ਹੋਈ ਹੈ? ਅਗਰ ਹੁਣ ਸਾਡੇ ਗੁਰਦੁਆਰਾ ਸਾਹਿਬ 'ਚ ਕੋਈ ਵੀ ਵਿਅਕਤੀ ਆਉਂਦਾ, ਇੱਥੇ ਆਉਣ ਵਾਲਾ ਹਰ ਸ਼ਰਧਾਲੂ ਹੈ, ਉਹਦੀ ਸ਼ਰਧਾ ਆਪਣੀ ਹੈ। ਕਿਸੇ ਦੇ ਹੱਥ 'ਚ ਕੋਈ ਘਰੋਂ ਦੇਗ ਬਣਾ ਕੇ ਲੈ ਕੇ ਆਉਂਦੇ ਆ, ਘਰੋਂ ਕੋਈ ਸੀਧਾ ਬਣਾ ਕੇ ਲੈ ਕੇ ਆਉਂਦੇ ਆ, ਕੋਈ ਲੰਗਰ ਪ੍ਰਸ਼ਾਦਾ ਲੈ ਕੇ ਆਉਂਦੇ ਆ, ਤੇ ਸਾਡੇ ਮੁਲਾਜ਼ਮ ਤਾਂ ਉਦੋਂ ਤੱਕ ਉਹ 'ਤੇ ਸਿਰਫ ਵਾਚ ਕਰ ਸਕਦੇ ਆ ਨਾ ਕਿਸੇ ਵਿਅਕਤੀ 'ਤੇ। ਸਾਡੇ ਕੈਮਰੇ ਲੱਗੇ ਆ, 64 ਤੋਂ ਜ਼ਿਆਦਾ ਸਾਡੇ CCTV ਕੈਮਰੇ ਲੱਗੇ ਆ, ਅਸੀਂ ਸਰਵੇਲੈਂਸ ਕਰਦੇ ਹਾਂ। ਜਦੋਂ ਉਹ ਗੱਲ ਪਤਾ ਲੱਗੀ ਤਾਂ ਸਾਡੇ ਸੇਵਾਦਾਰ ਸਿੰਘ ਨੇ ਉਹਦੇ ਮੂਹਰੇ ਜਿਹੜੀ ਉਹਦੇ ਕੋਲੇ ਬਾਲਟੀ ਸੀ ਜਿਹਦੇ 'ਚ ਉਹ ਦਾਲ ਪ੍ਰਸ਼ਾਦਾ ਵਗੈਰਾ ਵਰਤਾਉਂਦਾ ਸੀ, ਉਹਨੇ ਮੂਹਰੇ ਕਰਤੀ, ਭਾਈ ਇਹਦੇ ਵਿੱਚ ਪਾ ਦੇ, ਤੇ ਪਤਾ ਲੱਗਿਆ ਉਹ ਮੀਟ ਹੈ ਤੇ ਉਹ ਭਾਰੀ ਵਗਿਆ ਹੋਈ ਹੈ। ਮੇਰਾ ਖਿਆਲ ਆ 9:30 ਵਜੇ ਦੀ ਘਟਨਾ ਮੈਨੇਜਰ ਸਾਹਿਬ ਦੱਸੀ ਆ ਟੌਹੜਾ ਸਾਹਿਬ ਨੇ, 11, 11:15 ਵਜੇ ਤੱਕ ਉਸ ਵਿਅਕਤੀ 'ਤੇ ਪਰਚਾ ਦਰਜ ਕਰਾ ਦਿੱਤਾ ਗਿਆ। ਇੱਕ ਤਾਂ ਤੁਹਾਨੂੰ ਇੱਥੇ ਬੁਲਾਉਣ ਦਾ ਮਕਸਦ ਸਾਡਾ ਇਹ ਪੱਖ ਦੱਸਣਾ, ਦੂਸਰਾ ਅਸੀਂ ਸਰਕਾਰ ਨੂੰ ਪਾਰਟੀਕੂਲਰਲੀ ਵਾਰਨ ਕਰਨਾ ਚਾਹੁੰਦੇ ਹਾਂ ਕਿ ਬਹੁਤ ਹੋ ਗਿਆ, ਹਰ ਵਾਰੀ ਸਾਡੇ ਗੁਰੂ ਘਰਾਂ 'ਤੇ ਹਮਲੇ, ਹਰ ਵਾਰੀ ਸਾਡੇ ਧਰਮ 'ਤੇ ਹਮਲੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਜਿਹੜਾ ਵੀ ਕੋਈ ਮਾਨਸਿਕ ਰੋਗੀ ਬਣ ਕੇ ਆਉਂਦਾ ਕੁਛ ਵੀ ਕਰਕੇ ਉਹਨੂੰ ਕੇਵਲ ਗੁਰੂ ਘਰ ਹੀ ਨਜ਼ਰ ਆ ਰਹੇ ਆ। ਇਹਦਾ ਮਤਲਬ ਇਸ ਸਭ ਦੇ ਪਿੱਛੇ ਗਹਿਰੀ ਚਾਲ ਹੈ, ਗਹਿਰੀ ਸਾਜ਼ਿਸ਼ ਹੈ। ਮੈਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰਦਾ ਕਿ ਹੁਣ ਸਮਾਂ ਆ ਗਿਆ ਕਿ ਆਪਾਂ ਇਹਨਾਂ ਦਾ ਟਾਕਰਾ ਕਰਨ ਦੇ ਲਈ ਕੇਵਲ ਡਿਫੈਂਸਿਵ ਹੋ ਕੇ ਹਰ ਵਾਰੀ ਉਹ ਆ ਕੇ ਕੋਈ ਘਟਨਾ ਕਰਨ ਤੇ ਅਸੀਂ ਉਹਦੇ ਡਿਫੈਂਸ ਦੇ ਵਿੱਚ ਜਵਾਬ ਦਿੰਦੇ ਰਹੀਏ। ਹੁਣ ਸਾਨੂੰ ਵੀ ਉਹਨਾਂ ਦੇ ਬਰਾਬਰ ਅਫੈਂਸਿਵ ਹੋਣਾ ਪਊਗਾ, ਕਿਉਂਕਿ ਉਹ ਧਰਮ ਨੂੰ ਨਹੀਂ ਮੰਨਦੇ, ਉਹ ਇਨਸਾਨੀਅਤ ਨੂੰ ਨਹੀਂ ਮੰਨਦੇ। ਇਹੋ ਜਿਹੇ ਲੋਕ ਨੇ ਆ ਜਿਹੜੇ ਹਰੇਕ 16 ਮਿੰਟ ਬਾਅਦ ਸਾਡੇ ਇਸ ਪਵਿੱਤਰ ਧਰਤੀ, ਅਸੀਂ ਕਹਿੰਦੇ ਹਾਂ ਹਿੰਦੁਸਤਾਨ ਦੇਵੀ ਦੇਵਤਿਆਂ ਦੀ ਅਸ਼ੀਰਵਾਦ ਵਾਲੀ ਧਰਤੀ ਹੈ, ਜਿੱਥੇ ਹਰ 16ਵੇਂ ਮਿੰਟ ਬਾਅਦ ਬੱਚੀਆਂ ਦੇ ਨਾਲ ਬਲਾਤਕਾਰ ਵਰਗੀਆਂ ਘਿਨਾਉਣੀਆਂ ਘਟਨਾਵਾਂ ਵਾਪਰਦੀਆਂ ਆ। ਇਹ ਇਹੋ ਜਿਹੀ ਉਹ ਵਿਅਕਤੀ ਆ, ਇਹਨਾਂ ਦੇ ਲਈ ਕੋਈ ਸਖਤ ਕਾਨੂੰਨ ਸਰਕਾਰ ਬਣਾਵੇ, ਨਹੀਂ ਸਾਡੇ ਵੱਲੋਂ ਇਹ ਬੜਾ ਮੁਸ਼ਕਲ ਹੈ ਕਿ ਅਸੀਂ ਕਿੰਨਾ ਲੰਮਾ ਸਮਾਂ ਸਿੱਖ ਸੰਗਤ ਨੂੰ ਰੋਸ ਆਉਣ ਤੋਂ ਤੇ ਰੋਹ 'ਚ ਆ ਕੇ ਕੋਈ ਆਪਣੇ ਵੱਲੋਂ ਸਟੈਪ ਚੱਕਣ ਤੋਂ ਅਸੀਂ ਜ਼ਿਆਦਾ ਲੰਮਾ ਸਮਾਂ ਰੋਕ ਨਹੀਂ ਸਕਾਂਗੇ।
ਸਰ, ਲੱਗਦਾ ਕਿ ਉਹਦੀ ਜਾਂਚ ਜਿਹੜੀ ਹੋਈ ਹੈ, ਜੋ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹਨੂੰ ਪਰਚਾ ਉਹਦੇ 'ਤੇ ਦਰਜ ਕਰ ਦਿੱਤਾ ਗਿਆ ਸੀ, ਕੀ ਇਹ ਵੀ ਕੋਈ ਮਾਨਸਿਕ ਬਿਮਾਰ ਸੀ ਜਾਂ ਕੋਈ ਸਾਹਮਣੇ ਆਈ ਕੋਈ ਗੱਲ, ਕੋਈ ਤੱਥ ਸਾਹਮਣੇ ਆਈ?
ਜਿੰਨੀਆਂ ਵੀ ਹੁਣ ਤੱਕ ਘਟਨਾਵਾਂ ਪਿਛਲੇ 10-15 ਸਾਲਾਂ 'ਚ ਪੰਜਾਬ 'ਚ ਹੋਈਆਂ ਨੇ ਜਾਂ ਸਾਡੇ ਸਿੱਖ ਗੁਰੂ ਧਾਮਾਂ ਦੇ ਉੱਤੇ ਬੇਅਦਬੀ ਦੀਆਂ ਹੋਈਆਂ, ਹਰੇਕ ਦੇ ਵਿੱਚ ਆਹੀ ਜਵਾਬ ਹੈ। ਸਰਕਾਰਾਂ ਦੇ ਕੋਲੇ ਹੋਰ ਇਹ ਤੋਂ ਬਿਨਾਂ ਕਰਨ ਨੂੰ ਹੈ ਕੀ ਹੈ? ਕਿਉਂ ਨਹੀਂ ਜਦੋਂ ਅਸੀਂ ਮੰਗ ਕਰਦੇ ਹਾਂ ਕਿ ਕਿਸੇ ਵੀ ਇੱਦਾਂ ਦੀ ਘਟਨਾ ਦੇ ਖਿਲਾਫ ਸਿੱਧਾ ਸਿੱਧਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਔਰ ਬਗੈਰ ਕਿਸੇ ਅਪੀਲ ਦਲੀਲ ਤੋਂ ਬੰਦਾ ਫੜਿਆ ਗਿਆ ਤੇ ਉਹਨੂੰ ਸ਼ਰੇਆਮ ਫਾਹੇ ਕਿਉਂ ਨਹੀਂ ਲਾਇਆ ਜਾਂਦਾ? ਜਦੋਂ ਇਹ ਜਿਹੇ 10 ਵਿਅਕਤੀ ਸ਼ਰੇਆਮ ਫਾਹੇ ਲਾ ਦਿੱਤੇ ਗਏ, ਕਿਸੇ ਦੀ ਜ਼ਰੂਰਤ ਨਹੀਂ ਪੈਣੀ ਹਰਕਤ ਕਰਨ ਦੀ ਤੇ ਨਾ ਹੀ ਉਹਨਾਂ ਦੇ ਮਗਰ ਬੈਠੇ ਸਾਜ਼ਿਸ਼ਕਰਤਾਵਾਂ ਦੀ। ਅੱਜ ਸਾਡਾ ਸਾਰੇ ਇੱਥੇ ਮੈਂਬਰ ਸਾਹਿਬਾਨ, ਸਾਡਾ ਜਿਹੜਾ ਸਾਡਾ ਪ੍ਰਬੰਧਕ ਸਟਾਫ ਹੈ, ਸਾਡਾ ਤਾਂ ਮਕਸਦ ਇਹ ਹੈ ਕਿ ਅਸੀਂ ਉਹਨਾਂ ਦੇ ਪਿੱਛੇ ਸਾਜ਼ਿਸ਼ੀਆਂ ਨੂੰ ਨੰਗਾ ਕਰ ਸਕੀਏ। ਤੇ ਸਵਾਲ ਸਾਨੂੰ ਹੀ ਕੀਤੇ ਜਾਂਦੇ ਕਿ ਤੁਸੀਂ ਪਤਾ ਕਰੋ ਕੌਣ ਹੈ ਜੀ, ਫਿਰ ਲਾਅ ਐਂਡ ਆਰਡਰ ਕੀ ਕਰ ਰਿਹਾ ਜੀ, ਫਿਰ ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਹੈ, ਫਿਰ ਪੁਲਿਸ ਪ੍ਰਸ਼ਾਸਨ ਕੀ ਕਰ ਰਹੀ ਹੈ? ਹੁਣ ਤੱਕ ਉਸ ਗੱਲ ਦੀ ਜਾਂਚ ਪੁਲਿਸ ਨੇ ਕੀਤੀ ਕਿ ਕੀ ਜਿਹੜਾ ਉਹ ਕਹਿੰਦਾ ਕਿ ਮੈਂ ਹਸਪੀਟਲ ਜਾਣਾ ਸੀ, ਕਿਹੜੇ ਹਸਪੀਟਲ ਜਾਣਾ ਸੀ, ਉਹਦੀ ਹਸਪੀਟਲ ਦੀ ਕੋਈ ਉੱਥੇ ਉਹਦੀ ਕੋਈ ਡਿਸਚਾਰਜ ਸਲਿੱਪ ਜਾਂ ਉਹਦੀ ਕੋਈ ਐਡਮਿਸ਼ਨ ਸਲਿੱਪ, ਕੋਈ ਰਿਕਾਰਡ ਸਾਹਮਣੇ ਲਿਆਂਦਾ ਗਿਆ? ਇਹ ਤਾਂ ਸਰਕਾਰ ਦਾ ਕੰਮ ਆ ਨਾ ਜੀ, ਪ੍ਰਸ਼ਾਸਨ ਦਾ ਕੰਮ।
ਸਰ, ਕੀ ਮੰਗ ਕਰਦੇ ਹੋ ਕਿ ਇਹਦੇ ਜਲਦੀ ਤੋਂ ਜਲਦ ਜਿਹੜੀ ਕਾਰਵਾਈ ਹੋ ਜਿਹੜੀ ਹੋਣੀ ਚਾਹੀਦੀ ਹੈ ਸਖਤ, ਜਾਂ ਫਿਰ ਕੋਈ ਅਗਲਾ ਐਕਸ਼ਨ ਜਿਹੜਾ ਲਿਖਿਆ ਜਾਊਗਾ?
ਅਸੀਂ ਤਾਂ ਮੰਗਾਂ ਬਹੁਤ ਕਰ ਲਈਆਂ ਜੀ, ਸਾਡੇ ਵੱਲ ਤਾਂ ਬੜਾ ਕਲੀਅਰ ਆ, ਜਿਹੜਾ ਹੁਣ ਤੋਂ ਬਾਅਦ ਸਾਡੇ ਕੋਈ ਇੱਦਾਂ ਦਾ ਹਰਕਤ ਹੋਊਗੀ ਫਿਰ ਚੜ੍ਹ ਆਏ ਨੂੰ ਤੇਗ ਪੱਕੀ।
ਸਰ, ਸ਼ੁਭ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਹੈ ਚਰਨ ਸਿੰਘ ਆਲਮਗੀਰ, ਮੈਂਬਰ SGPC। ਤੇ ਘਟਨਾ ਇਹ ਆ ਕਿ 23 ਤਾਰੀਖ ਨੂੰ 9:30 ਵਜੇ ਇਹ ਜਿਹੜਾ ਬੰਦਾ ਸੀ, 9:30 ਵਜੇ ਰਾਤ, ਇਹ ਬਲਬੀਰ ਸਿੰਘ ਪੁੱਤਰ ਨਛੱਤਰ ਸਿੰਘ, ਇਹ ਲਾਪਰਾ ਪਿੰਡ ਤੋਂ ਆਇਆ। ਇਹਦੇ ਕੋਲੇ ਇੱਕ ਬੋਲਣੀ ਜਿਹੀ ਸੀਗੀ, ਉਹਦੇ ਵਿੱਚ ਇਹ ਆ ਕੇ ਕਹਿੰਦਾ ਸੇਵਾਦਾਰਾਂ ਨੂੰ ਕਿ ਮੈਂ ਸਬਜ਼ੀ ਲੈ ਕੇ ਆਇਆ। ਤੇ ਉਹ ਸੇਵਾਦਾਰ ਸੀ ਤਜਿੰਦਰ ਸਿੰਘ, ਉਹਨੇ ਉਹਨੂੰ ਕਿਹਾ ਵੀ ਠੀਕ ਹੈ। ਉਹਨੇ ਇਹ ਜਿਹੜੀ ਡੋਲਕੀ ਸੀ ਉਹਦੇ ਵਿੱਚ ਬਾਲਟੀ ਦੇ ਵਿੱਚ ਉਲਟਾਤੀ। ਉਹ ਬੱਚੇ ਨੇ ਜਦੀ ਦੇਖ ਲਿਆ ਕਿ ਇਹ ਤਾਂ ਮੀਟ ਹੈ ਤੇ ਉਹਨੇ ਉਸੇ ਵੇਲੇ ਰੌਲਾ ਪਾ ਦਿੱਤਾ ਤੇ ਉਹ ਜਿਹੜਾ ਸਾਡਾ ਇੰਚਾਰਜ ਹੈ ਬਲਜੀਤ ਸਿੰਘ, ਇਹਨੂੰ ਵੀ ਬੁਲਾ ਲਿਆ। ਤੇ ਉਸ ਵੇਲੇ ਸਾਡੇ ਮੈਨੇਜਰ ਸਾਹਿਬ ਹਰਦੀਪ ਸਿੰਘ ਵੀ, ਮੀਤ ਮੈਨੇਜਰ ਸਾਹਿਬ, ਉੱਥੇ ਮੌਕੇ ਤੇ ਹਾਜ਼ਰ ਹੋ ਗਏ ਤੇ ਇਹਨਾਂ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ, ਬਹੁਤ ਹੀ ਇਮਾਨਦਾਰੀ ਦੇ ਨਾਲ ਆਪਦਾ ਫਰਜ਼ ਨਿਭਾਉਂਦਿਆਂ ਹੋਇਆਂ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਨੇ ਆ ਕੇ ਉਸ ਬੰਦੇ ਨੂੰ ਅਰੈਸਟ ਕਰ ਲਿਆ। ਤੇ 9:30 ਵਜੇ ਦੀ ਇਹ ਘਟਨਾ ਤੇ 11:55 ਤੇ ਉਹਦੇ ਤੇ FIR ਦਰਜ ਹੋ ਗਈ ਤੇ ਉਹ ਅਰੈਸਟ ਕਰ ਲਿਆ ਤੇ ਉਹਨੂੰ ਅਰੈਸਟ ਕਰਕੇ ਜੇਲ੍ਹ ਭੇਜਤਾ।
ਤਰੀਕੇ ਦੀ ਕਾਰਵਾਈ ਦੀ ਮੰਗ ਜਾ ਕੇ।
ਕਾਰਵਾਈ ਦੀ ਮੰਗ ਤਾਂ ਇਹ ਆ, ਮੈਂ ਤੁਹਾਨੂੰ ਪਹਿਲਾਂ ਵੀ ਗੱਲਬਾਤ ਮੈਂਬਰ ਸਾਹਿਬ ਨੇ ਕੀਤੀ ਆ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸੁਪਰੀਮ ਕੋਰਟ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਲਿਵਿੰਗ ਗੁਰੂ ਦਾ ਦਰਜਾ ਦਿੱਤਾ, ਕਿਉਂਕਿ ਆਪਾਂ ਵੀ ਜਾਣਦੇ ਹਾਂ ਗੁਰੂ ਗ੍ਰੰਥ ਸਾਹਿਬ ਜਾਗਦੀ ਜੋਤ ਹੈ। ਸੋ ਇਸ ਲਈ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਇਹ ਕਾਨੂੰਨ ਨਰਮ ਕਰਕੇ ਘਟਨਾਵਾਂ ਵਾਪਰਦੀਆਂ ਨੇ, ਕਿਉਂਕਿ ਆਪਾਂ ਚਾਹੇ ਪੱਤਰਕਾਰ ਆ, ਚਾਹੇ ਕੋਈ ਹੋਰ ਸ਼ਰਧਾਲੂ ਆਇਆ, ਆਪਾਂ ਇਹ ਬਾਕੀ ਬਾਅਦ ਵਿੱਚ ਆ ਸਭ ਕੁਝ। ਆਪਾਂ ਪਹਿਲਾਂ ਤਾਂ ਉੱਠ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਆਪਦੇ ਬੱਚਿਆਂ ਦੀ, ਆਪਦੇ ਪਰਿਵਾਰ ਦੀ ਤੇ ਸਰਬੱਤ ਦਾ ਭਲਾ ਮੰਗਣ ਵਾਸਤੇ, ਆਪਾਂ ਸੁੱਖ ਸਾਂਦ ਵਾਸਤੇ ਮੱਥਾ ਟੇਕਣ ਆਉਂਦੇ ਆ। ਤੇ ਆਪਾਂ ਨੂੰ ਚੰਗੀ ਤਰ੍ਹਾਂ ਇਸ ਗੱਲ ਦਾ ਪਤਾ ਬਈ ਜਦੋਂ ਇੱਥੇ ਕੋਈ ਵੀ ਬੰਦਾ ਆਉਂਦਾ ਤਾਂ ਮੱਥਾ ਟੇਕਣ ਦੇ ਸ਼ਰਧਾਲੂ ਦੇ ਰੂਪ ਦੇ ਵਿੱਚ ਹੈ, ਤੇ ਕਰਦਾ ਉਹ ਕਿੱਡਾ ਵੱਡਾ ਗੁਨਾਹ। ਤੇ ਅਸੀਂ ਤਾਂ ਇਹ ਗੱਲ ਕਹਾਂਗੇ ਵੀ ਇਹ ਗੁਨਾਹ ਬਿਲਕੁਲ ਖਤਮ ਹੋ ਜਾਣਗੇ। ਜਿਵੇਂ ਕਿਸੇ ਬੰਦੇ ਦੇ ਉੱਤੇ, ਉਹ ਬੰਦਾ ਕੋਈ ਕਿਸੇ ਦਾ ਕਾਤਲ ਹੋਵੇ, ਉਹਦੇ ਉੱਤੇ ਦਫਾ 302 ਲਾ ਕੇ ਉਹਨੂੰ ਫਾਂਸੀ ਦਿੱਤੀ ਜਾਂਦੀ ਹੈ, ਤਾਂ ਫਿਰ ਕਿਉਂ ਨਹੀਂ, ਕਿਉਂਕਿ ਜਿੱਥੇ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਜਾਗਦੀ ਜੋਤ ਸੱਚੇ ਪਾਤਸ਼ਾਹ ਬਿਰਾਜਮਾਨ ਨੇ, ਇੱਥੇ ਕੋਈ ਬੰਦਾ ਇਸ ਤਰ੍ਹਾਂ ਦਾ ਅਪਰਾਧ ਕਰਦਾ, ਉਹਦੇ ਵਿੱਚ ਵੀ ਕਾਨੂੰਨ ਦੇ ਵਿੱਚ ਸੋਧ ਕਰਕੇ ਉਹਨੂੰ ਵੀ ਇਹ ਸਜ਼ਾ ਮਿਲਣੀ ਚਾਹੀਦੀ ਆ, ਜਿਹੜੀ ਸਜ਼ਾ ਉਸ ਬੰਦੇ ਨੂੰ ਦਿੱਤੀ ਜਾਂਦੀ ਆ ਜਿਹੜਾ ਕੋਈ ਬੰਦੇ ਨੂੰ, ਵਿਅਕਤੀ ਨੂੰ ਕਤਲ ਕਰਦਾ। ਇਹ ਤਾਂ ਫੇਰ ਗੁਰੂ ਆ, ਜਾਗਦੀ ਜੋਤ ਆ। ਤੇ ਬਾਕੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਸੀਂ ਜਿਹੜੇ ਤੁਹਾਡੇ ਸੇਵਾਦਾਰ ਆ, ਅਸੀਂ ਇਸ ਗੱਲ ਲਈ ਪੂਰੇ ਪਾਬੰਦ ਆ ਕਿ ਗੁਰੂ ਘਰਾਂ ਦੀ ਮਰਿਆਦਾ ਕਾਇਮ ਰੱਖਣ ਲਈ ਤੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਵਾਸਤੇ ਅਤੇ ਗੁਰੂ ਸਾਹਿਬ ਦਾ ਪ੍ਰਚਾਰ ਪ੍ਰਸਾਰ ਕਰਨ ਲਈ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਆਪਣੀ ਡਿਊਟੀ ਨਿਭਾ ਰਹੇ ਹਾਂ। ਪਰ ਇੱਕ ਲੌਬੀ ਆ, ਲੌਬਿੰਗ ਆ, ਬਹੁਤ ਸਾਰੇ ਬੰਦੇ, ਉਹਨਾਂ ਦੇ ਕੋਲੇ ਕੋਈ ਸਬੂਤ ਨਹੀਂ ਹੁੰਦਾ, ਉਹ ਜਿਹੜੀਆਂ ਜਿਹੜਾ ਕੁਛ ਮੂੰਹ 'ਚ ਆ ਗਿਆ, ਉੱਥੇ ਦਾ ਜੀ ਆਹ ਹੁੰਦਾ, ਉੱਥੇ ਦਾ ਜੀ ਆਹ ਹੁੰਦਾ। ਦੇਖੋ, ਕਾਨੂੰਨ ਬਰਾਬਰ ਹੈ। ਜੇ ਉਹ ਬੰਦਾ ਜਿਹਨੇ ਅਪਰਾਧ ਕੀਤਾ, ਉਹ ਆਪਾਂ ਫੜ ਲਿਆ, ਫੜ ਕੇ ਆਪਾਂ ਉਹਨੂੰ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਆਪਾਂ ਲੈ ਆਂਦਾ, ਉਹ ਅੰਦਰ ਆ, ਤੇ ਕਾਨੂੰਨ ਇਹਨਾਂ ਦੇ ਖਿਲਾਫ ਵੀ ਬਣਿਆ ਹੋਇਆ। ਇਹ ਉਹ ਨਾ ਸਮਝਣ ਵੀ ਮਤਲਬ ਅਸੀਂ ਕਹਿ ਤਾਂ ਕਹਿ ਕੇ ਅਸੀਂ ਤੁਰ ਗਏ, ਕਿਉਂਕਿ ਇਹਨਾਂ ਦੇ ਉੱਤੇ ਵੀ ਗਲਤ ਇਨਫੋਰਮੇਸ਼ਨ ਦੇਣ ਦੀ ਧਾਰਾ ਲਾ ਕੇ ਇਹਨਾਂ ਦੇ ਉੱਤੇ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਸੋ ਇਸ ਕਰਕੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ, ਜਦੋਂ ਵੀ ਅਸੀਂ ਤੁਹਾਨੂੰ ਬੁਲਾਉਂਦੇ ਆ ਤੇ ਚਾਹੇ ਕਿੰਨਾ ਵੀ ਰੁਝੇਵਾਂ ਹੋਵੇ ਤੁਹਾਡਾ, ਤੁਸੀਂ ਸਾਰੇ ਰੁਝੇਵਿਆਂ ਦੇ ਵਿੱਚੋਂ ਆ ਕੇ ਇੱਥੇ ਹਾਜ਼ਰੀ ਦਿੰਦੇ ਹੋ ਤੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋ, ਤੇ ਸ਼੍ਰੋਮਣੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।